ਆਪ ਸਭ ਦਾ ਨਿੱਘਾ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਪੰਜਾਬੀ ਵਿਸ਼ੇ ਦੇ ਨਾਲ ਤਿਆਰੀ ਕਰ ਰਹੇ ਸਾਰੇ ਹੀ ਸਿੱਖਿਆਰਥੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ ਤੇ ਆਪਣੇ ਨਾਲ ਦੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰ ਦੇਣ, ਤਾਂ ਜੋ ਤੁਸੀਂ ਆਪਣੇ ਸਿਲੇਬਸ ਦੀ ਹਰ ਤਰ੍ਹਾਂ ਦੀ ਪੰਜਾਬੀ ਲਾਜ਼ਮੀ ਦੇ ਨਾਲ ਜੁੜੀ ਹੋਈ ਜਿੰਨੀ ਵੀ ਜਾਣਕਾਰੀ ਹੈ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ। ਸੋ ਆਪਣੀ ਇੱਕ ਸੀਰੀਜ਼ ਸ਼ੁਰੂ ਹੋਈ ਸੀ ਪੁਠ ਸਿੱਧ ਕਿਤਾਬ, ਜੋ ਪੰਜਾਬੀ ਦੇ ਵਿਦਿਆਰਥੀ ਹੈ BA ਭਾਗ ਦੂਜਾ ਦੇ, ਉਹਨਾਂ ਨੂੰ ਲੱਗੀ ਹੋਈ ਹੈ, ਜਿਸ ਦੇ ਵਿੱਚ ਆਪਾਂ ਦੋ ਚੈਪਟਰ ਕਰ ਚੁੱਕੇ ਹਾਂ ਤੇ ਤੀਸਰਾ ਚੈਪਟਰ ਅੱਜ ਆਪਾਂ ਕਰਾਂਗੇ ਦਲੀਪ ਕੌਰ ਟਿਵਾਣਾ। ਤੇ ਦੁਬਾਰਾ ਫਿਰ ਤੁਹਾਨੂੰ ਦੱਸ ਦਿੰਦੇ ਹਾਂ, ਇਹ ਕਿਤਾਬ ਦੇ ਜੋ ਲੇਖਕ ਨੇ ਉਹ ਨਵਤੇਜ ਭਾਰਤੀ ਨੇ। ਸੋ ਇਸ ਚੈਪਟਰ ਦੇ ਵਿੱਚ ਆਪਾਂ ਦੇਖਦੇ ਹਾਂ ਉਹ ਕੀ ਲਿਖਦੇ ਨੇ। ਸੋ ਇਹ ਜਿਹੜਾ ਲੇਖ ਜਾਂ ਨਿਬੰਧ ਲਿਖਿਆ ਗਿਆ, ਇਹ ਨਿਬੰਧ ਦਾ ਵਿਸ਼ਾ ਜਿਹੜਾ ਉਹਨਾਂ ਨੇ ਲਿਆ ਹੈ ਆਪਣੇ ਮਹਿੰਦਰਾ ਕਾਲਜ ਪਟਿਆਲਾ ਦੇ ਵਿੱਚ ਤੇ ਉਹਨਾਂ ਦੀ ਅਧਿਆਪਿਕਾ ਦਲੀਪ ਕੌਰ ਟਿਵਾਣਾ ਦਾ, ਤੇ ਸਮਾਂ ਉਹਨਾਂ ਨੇ ਮੈਂਸ਼ਨ ਕੀਤਾ ਕਿ 1960 ਜਿਹੜਾ ਈਅਰ ਸੀਗਾ, ਉਦੋਂ ਸਾਲ ਸੀ ਜਦੋਂ ਦਲੀਪ ਕੌਰ ਟਿਵਾਣਾ ਨਾਲ ਉਹਨਾਂ ਦੀ ਮੁਲਾਕਾਤ ਹੋਈ। ਸੋ ਇਸ ਦੇ ਵਿੱਚ ਉਹ ਆਪਣੀਆਂ ਦਲੀਪ ਕੌਰ ਟਿਵਾਣਾ ਦੇ ਨਾਲ ਮੋਹ ਭਿੱਜੀਆਂ ਯਾਦਾਂ ਨੂੰ ਪੇਸ਼ ਕਰਦੇ ਹੈ ਕਿ ਇੱਕ ਅਧਿਆਪਕ ਦਾ ਆਪਣੇ ਸਿੱਖਿਆਰਥੀ ਦੇ ਨਾਲ ਕਿਵੇਂ ਦਾ ਰਿਸ਼ਤਾ ਹੋਣਾ ਚਾਹੀਦਾ ਤੇ ਉਹਨਾਂ ਦਾ ਰਿਸ਼ਤਾ ਕਿਵੇਂ ਸੀ ਦਲੀਪ ਕੌਰ ਟਿਵਾਣਾ ਦੇ ਨਾਲ। ਲੇਖਕ ਲਿਖਦਾ ਇਹਦੇ ਵਿੱਚ ਕਿ 1960 ਦੇ ਵਿੱਚ ਦਲੀਪ ਕੌਰ ਟਿਵਾਣਾ ਉਹਨਾਂ ਨੂੰ MA ਦੇ ਵਿੱਚ ਪੜ੍ਹਾਉਂਦੇ ਸਨ, ਮਤਲਬ ਕਿ ਉਹਨਾਂ ਨੂੰ ਪ੍ਰੋਫੈਸਰ ਪ੍ਰੀਤਮ ਸਿੰਘ ਨੇ ਉਹਨਾਂ ਨਾਲ ਉਹਨਾਂ ਦੀ ਇੱਕ ਮੁਲਾਕਾਤ ਕਰਵਾਈ ਸੀ ਕਿ ਉਹ ਉਹਨਾਂ ਨੂੰ MA ਦੇ ਵਿੱਚ ਪੜ੍ਹਾਉਣਗੇ। ਸੋ ਲੇਖਕ ਉਦੋਂ ਆਪਣਾ ਜਦੋਂ ਪੜ੍ਹਨ ਗਏ ਹੈ, MA ਕਰਨ ਗਏ ਹੈ, ਤਾਂ ਉਦੋਂ ਉਹਨਾਂ ਨੂੰ ਦਲੀਪ ਕੌਰ ਟਿਵਾਣਾ ਜਦੋਂ ਮਿਲੇ ਸੀ ਤਾਂ ਉਹਨਾਂ ਨੂੰ ਇਹ ਲੱਗਦਾ ਸੀ ਕਿ ਉਹ ਉਹਨਾਂ ਦੇ ਹਮ ਉਮਰ ਦੇ ਹੀ ਨੇ, ਕਿ ਦਲੀਪ ਕੌਰ ਟਿਵਾਣਾ ਦੀ ਉਦੋਂ ਜ਼ਿਆਦਾ ਉਮਰ ਨਹੀਂ ਸੀ। ਤੇ ਪ੍ਰੋਫੈਸਰ ਪ੍ਰੀਤਮ ਸਿੰਘ ਜਿਹੜੇ ਸੀਗੇ ਉਹਨਾਂ ਦੇ ਗੁਰਦੇਵ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਗਾ, ਉਹਨਾਂ ਨੇ ਜਾਣ ਪਛਾਣ ਕਰਾਇਆ ਸੀ ਕਿ ਦਲੀਪ ਕੌਰ ਟਿਵਾਣਾ ਤੁਹਾਨੂੰ ਕਹਾਣੀ ਲਿਖਣੀ ਸਿਖਾਊਗੀ। ਤੇ ਕਿਉਂਕਿ ਸਾਰਿਆਂ ਨੂੰ ਪਤਾ ਹੈ ਦਲੀਪ ਕੌਰ ਟਿਵਾਣਾ ਬਹੁਤ ਪ੍ਰਸਿੱਧ ਸਾਡੇ ਸਾਹਿਤ ਦੇ ਕਹਾਣੀਕਾਰ ਹੋਏ ਨੇ, ਸੋ ਉਹ ਉਹਨਾਂ ਨਾਲ ਜਾਣ ਪਛਾਣ ਕਰਾਉਂਦੇ ਹੋਏ ਲੇਖਕ ਨੂੰ ਉਦੋਂ ਦੱਸ ਕੇ ਗਏ ਸੀਗੇ। ਤੇ ਉਸ ਸਮੇਂ ਜਿਹੜੇ ਵਿਦਿਆਰਥੀ ਸੀਗੇ ਉਹਨਾਂ ਦੇ ਨਾਲ ਹੋਰ ਵੀ ਸ਼ਾਮਲ ਸੀਗੇ ਨਵਤੇਜ ਭਾਰਤੀ ਦੇ ਨਾਲ, ਜਿਵੇਂ ਹਰਿੰਦਰ ਮਹਿਬੂਬ ਸੀਗਾ ਤੇ ਹਰਬੰਸ ਬਰਾੜ ਵੀ ਉਹਨਾਂ ਦੇ ਨਾਲ ਸੀਗੇ। ਲੇਖਕ ਉਦੋਂ ਇਹ ਲਿਖਦਾ ਹੈ ਕਿ ਜਦੋਂ ਅਸੀਂ ਦਲੀਪ ਕੌਰ ਟਿਵਾਣਾ ਕੋਲ ਪੜ੍ਹਨ ਗਏ ਤਾਂ ਉਹਨਾਂ ਦਾ ਜਿਹੜਾ ਪਹਿਰਾਵਾ ਸੀ ਉਹ ਬਿਲਕੁਲ ਪੇਂਡੂ ਸੀਗਾ ਤੇ ਉਹਨਾਂ ਦਾ ਸਿਰ ਵੀ ਕੱਜਿਆ ਹੋਇਆ ਸੀ ਦੁਪੱਟੇ ਦੇ ਨਾਲ, ਤੇ ਘਾਹ 'ਤੇ ਬੈਠ ਕੇ ਸਾਨੂੰ ਉਹ ਪੜ੍ਹਾ ਰਹੇ ਸੀਗੇ, ਮਤਲਬ ਘਾਹ 'ਤੇ ਬੈਠ ਕੇ ਸਾਨੂੰ ਪੜ੍ਹਾਉਂਦੇ ਸੀਗੇ। ਹੁਣ ਲੇਖਕ ਇਸ ਚੈਪਟਰ ਦੇ ਵਿੱਚ ਇਹ ਵੀ ਲਿਖਦਾ ਹੈ ਕਿ ਦਲੀਪ ਕੌਰ ਟਿਵਾਣਾ ਨੇ ਸਾਨੂੰ ਜੋ ਪੜ੍ਹਾਇਆ ਉਹ ਤਾਂ ਸਾਨੂੰ ਯਾਦ ਨਹੀਂ ਹੈਗਾ, ਪਰ ਸਾਨੂੰ ਉਹਨਾਂ ਦਾ ਜਿਹੜਾ ਉਹ ਸੁਭਾਅ ਸੀਗਾ ਜਿਹਨੂੰ ਅਸੀਂ ਨਹੀਂ ਭੁੱਲ ਸਕਦੇ, ਉਹਨਾਂ ਦਾ ਇੱਕ ਹਸਮੁਖ ਚਿਹਰਾ ਉਹ ਸਾਨੂੰ ਕਦੇ ਵੀ ਨਹੀਂ ਭੁੱਲਦਾ, ਕਿਉਂਕਿ ਉਹ ਇੰਨੇ ਕੁ ਜ਼ਿਆਦਾ ਮਤਲਬ ਕਿ ਨਿੱਘੇ ਸੁਭਾਅ ਦੇ ਸੀਗੇ, ਮੋਹ ਕਰਨ ਵਾਲੇ ਅਤੇ ਫਿਕਰ ਕਰਨ ਵਾਲੇ ਸੀ ਆਪਣੇ ਵਿਦਿਆਰਥੀਆਂ ਨੂੰ। ਤਾਂ ਲੇਖਕ ਇਹ ਵੀ ਕਹਿੰਦਾ ਕਿ ਦਲੀਪ ਕੌਰ ਟਿਵਾਣਾ ਉਹਨਾਂ ਨੂੰ ਆਪਣੀ ਇੱਕ ਜਮਾਤਣ ਵਾਂਗ ਲੱਗਦੀ ਸੀ, ਕਿ ਮਤਲਬ ਕਿ ਉਹਨਾਂ ਨੂੰ ਇਹ ਲੱਗਦਾ ਸੀ ਵੀ ਉਹ ਉਹਨਾਂ ਦੇ ਹਮ ਉਮਰ ਦੇ ਨੇ ਅਤੇ ਉਹਨਾਂ ਨੂੰ ਆਪਦੀ ਕਲਾਸਮੇਟ ਹੀ ਲੱਗਦੇ ਸੀ ਦਲੀਪ ਕੌਰ ਟਿਵਾਣਾ। ਤਾਂ ਲੇਖਕ ਉੱਥੇ ਲਿਖਦਾ ਵੀ ਹੈ ਕਿ ਜਦੋਂ ਦਲੀਪ ਕੌਰ ਟਿਵਾਣਾ ਉਦੋਂ ਕਹਾਣੀ ਲਿਖਦੀ ਹੁੰਦੀ ਸੀ ਤਾਂ ਮੈਂ ਉਦੋਂ ਉਹਨਾਂ ਤੋਂ ਕਵਿਤਾ ਲਿਖਣਾ ਸਿੱਖ ਰਿਹਾ ਸੀ। ਮਤਲਬ ਲੇਖਕ ਦਾ ਜਿਹੜਾ ਸਾਹਿਤ ਦੇ ਨਾਲ ਜਿਹੜਾ ਪ੍ਰੇਮ ਸੀਗਾ ਉਹ ਕਵਿਤਾ ਦੇ ਰੂਪ ਦੇ ਵਿੱਚ ਉੱਭਰ ਰਿਹਾ ਸੀ। ਲੇਖਕ ਕਹਿੰਦਾ ਕਿ ਦਲੀਪ ਕੌਰ ਟਿਵਾਣਾ ਮਤਲਬ ਕਿ ਕਿਸੇ ਵੀ ਉਸ ਤਰ੍ਹਾਂ ਦੀ ਸ਼੍ਰੇਣੀ 'ਚ ਨਹੀਂ ਆਉਂਦੀ ਸੀ ਕਿ ਅਸੀਂ ਉਹਨੂੰ ਮੈਡਮ ਕਹੀਏ। ਨਾ ਤਾਂ ਅਸੀਂ ਉਹਨੂੰ ਕਦੇ ਮੈਡਮ ਕਿਹਾ ਸੀ, ਅਸੀਂ ਉਹਨਾਂ ਨੂੰ ਇੱਕ ਦੀਦੀ ਕਹਿੰਦੇ ਸੀ, ਭੈਣ ਵੀ ਨਹੀਂ ਕਿਹਾ। ਮਤਲਬ ਕਿ ਇੱਕ ਰਿਸ਼ਤਾ ਸੀ ਸਾਡਾ ਦੀਦੀ ਵਾਲਾ, ਅਸੀਂ ਦੀਦੀ ਹੀ ਕਹਿ ਕੇ ਸਾਰਿਆਂ ਨੂੰ ਬੁਲਾਉਂਦੇ ਸੀਗੇ, ਕਿਉਂਕਿ ਸਾਨੂੰ ਭੈਣ ਕਹਿਣਾ ਘਰੇਲੂ ਲੱਗਦਾ ਸੀ ਅਤੇ ਮੈਡਮ ਕਹਿਣਾ ਸਾਨੂੰ ਮਤਲਬ ਕਿ ਓਪਰਾ ਲੱਗਦਾ ਸੀ, ਤਾਂ ਕਰਕੇ ਅਸੀਂ ਦੀਦੀ ਹੀ ਕਹਿੰਦੇ ਸੀ। ਅਤੇ ਇਹਦੇ ਵਿੱਚ ਇੱਕ ਅਦਬ ਸੀ ਉਹਨਾਂ ਨੂੰ ਦੀਦੀ ਕਹਿਣਾ, ਕਿਉਂਕਿ ਜੇ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ, ਸਾਨੂੰ ਲੱਗਦਾ ਕਿ ਅਧਿਆਪਕ ਦੇ ਰਿਸ਼ਤੇ ਜਿਹੜੇ ਉਵੇਂ ਦੇ ਨਹੀਂ ਰਹੇ, ਸਮਾਂ ਪਾ ਕੇ ਚਾਹੇ ਟੈਕਨੋਲੋਜੀ ਨੇ ਲੈ ਲਿਆ, ਤਾਂ ਪਹਿਲਾਂ ਦੇ ਜਿਹੜੇ ਉਹ ਸ਼ਿਸ਼ ਗੁਰੂ ਦਾ ਰਿਸ਼ਤਾ ਸੀ ਨਾ, ਉਹ ਅਲੋਪ ਹੁੰਦਾ ਜਾ ਰਿਹਾ। ਪਰ ਮੈਨੂੰ ਅੱਜ ਵੀ ਯਾਦ ਹੈ ਕਿ ਪ੍ਰੋਫੈਸਰ ਪ੍ਰੀਤਮ ਸਿੰਘ ਨੇ ਸਾਨੂੰ ਜਦੋਂ ਮਿਲਾਇਆ ਸੀ ਤਾਂ ਸਾਨੂੰ ਪਤਾ ਹੀ ਨਹੀਂ ਸੀ ਕਿ ਸਾਨੂੰ ਇੰਨੇ ਵਧੀਆ ਅਧਿਆਪਕ ਜਿਹੜੇ ਮਿਲ ਜਾਣਗੇ, ਇਸ ਲੇਖਕ ਦੇ ਵਿੱਚ ਉਹ ਦੱਸਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਹੋਰ ਵੀ ਗੱਲ ਹੁੰਦੀ ਹੈ ਦਲੀਪ ਕੌਰ ਟਿਵਾਣਾ ਦੀ ਕਿ ਉਹਨਾਂ ਦਾ ਜਿਹੜਾ ਸੁਭਾਅ ਸੀਗਾ ਉਹ ਸਿਰਫ ਹਸਮੁਖ ਹੀ ਨਹੀਂ ਸੀ, ਉਸ ਦੇ ਨਾਲ ਇੱਕ ਫਿਕਰ ਵਾਲਾ ਵੀ ਸੀਗਾ ਕਿ ਉਹ ਆਪਦੇ ਵਿਦਿਆਰਥੀਆਂ ਦਾ ਬਹੁਤ ਫਿਕਰ ਕਰਦੇ ਸੀਗੇ, ਦਿਲੋਂ ਫਿਕਰ ਕਰਦੇ ਸੀ ਅਤੇ ਵਿਦਿਆਰਥੀਆਂ ਲਈ ਉਹਨਾਂ ਦਾ ਸਾਰਾ ਜਿਹੜਾ ਮਤਲਬ ਕਿ ਘਰ ਦਾ ਕੋਈ ਕੰਮ ਵੀ ਉਹਨਾਂ ਨੂੰ ਹੁੰਦਾ ਕੋਈ, ਤਾਂ ਉਹਨਾਂ ਦਾ ਇੱਕ ਦਰਵਾਜ਼ਾ ਖੁੱਲ੍ਹਾ ਹੁੰਦਾ ਸੀ ਉਹਨਾਂ ਲਈ। ਅਤੇ ਇਹ ਕਹਿੰਦੇ ਵੀ ਉਦੋਂ ਦੀਆਂ ਗੱਲਾਂ ਜਦੋਂ ਦਲੀਪ ਕੌਰ ਟਿਵਾਣਾ ਜਿਹੜੇ ਸੀ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਲੀਲਾ ਭਵਨ ਆ ਉਹਨਾਂ ਕੋਲ ਰਹਿੰਦੇ ਸੀ, ਉੱਥੇ ਹੀ ਇਹਨਾਂ ਦਾ ਰਹਿਣਾ ਸੀ ਅਤੇ ਅਸੀਂ ਆਮ ਹੀ ਉਹਨਾਂ ਨੂੰ ਮਿਲਣ ਜਾਂਦੇ ਸੀ। ਤਾਂ ਉਹਨਾਂ ਟਾਈਮ ਦੇ ਵਿੱਚ ਜਿਹੜੀ ਦਲੀਪ ਕੌਰ ਟਿਵਾਣਾ ਵੀ ਸਾਹਿਤਿਕ ਆਪਣੀਆਂ ਮੁਕੰਮਲ ਜਿਹੜੀਆਂ ਬੁਲੰਦੀਆਂ ਵੱਲ ਜਿਹੜੇ ਅੱਗੇ ਅੱਗੇ ਲੰਘ ਰਹੇ ਸੀ। ਸੋ ਇਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਦਲੀਪ ਕੌਰ ਟਿਵਾਣਾ ਦਾ ਇਹਦੇ ਵਿੱਚ ਇੱਕ ਸੁਭਾਅ ਦੇ ਨਾਲ ਨਾਲ ਉਹਨਾਂ ਦਾ ਸਾਹਿਤ ਦੇ ਨਾਲ ਜੁੜਨਾ ਅਤੇ ਵਿਦਿਆਰਥੀਆਂ ਨੂੰ ਜੋੜਨਾ, ਇਹ ਜਿਹੜਾ ਇਸ ਪਾਠ ਦੇ ਵਿੱਚ, ਨਿਬੰਧ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ। ਅਤੇ ਨਾਲ ਹੀ ਇੱਕ ਅਧਿਆਪਕ ਦਾ ਉਹ ਰੋਲ ਜੋ ਹੋਣਾ ਚਾਹੀਦਾ ਉਹ ਉਹਨਾਂ ਦਾ ਸੀ ਉਹਨਾਂ ਟਾਈਮ ਦੇ ਵਿੱਚ। ਸੋ ਇਹਦੇ ਵਿੱਚ ਚੈਪਟਰ ਦੇ ਵਿੱਚ ਜੇ ਆਪਾਂ ਗੱਲ ਕਰੀਏ, ਦਲੀਪ ਕੌਰ ਟਿਵਾਣਾ ਸਿਰਫ ਉਹਨਾਂ ਦੇ ਅਧਿਆਪਕ ਹੀ ਨਹੀਂ ਸੀ, ਇੱਕ ਪਰਿਵਾਰ ਦਾ ਰਿਸ਼ਤਾ ਵੀ ਰੱਖਦੇ ਸੀ। ਇਹ ਕਹਿੰਦੇ ਜਦੋਂ ਅਸੀਂ ਜਦੋਂ ਵੀ ਉਹਨਾਂ ਨੂੰ ਮਿਲਦੇ ਤਾਂ ਉਹਨਾਂ ਦੇ ਜਿਹੜੇ ਸਾਡੇ ਲਈ ਰਸਤੇ ਬੂਹੇ ਖੁੱਲ੍ਹੇ ਹੁੰਦੇ ਸੀਗੇ ਅਤੇ ਉਹਨਾਂ ਨੂੰ ਜਦੋਂ ਵੀ ਅਸੀਂ ਘਰੇ ਜਾਂਦੇ ਉਹਨਾਂ ਦੇ ਤਾਂ ਸਾਨੂੰ ਮੋਰ ਮਿਲਦੇ, ਫਿਰ ਬੂਹਾ ਖੁੱਲ੍ਹਦਾ ਤਾਂ ਉਹਨਾਂ ਦੇ ਇੱਕ ਚਿਹਰੇ 'ਤੇ ਜਿਹੜੀ ਹਸਮੁਖ ਚਿਹਰਾ ਹੁੰਦਾ ਸੀ। ਮਤਲਬ ਕਿ ਕਦੇ ਵੀ ਇਹ ਨਹੀਂ ਲੱਗਦਾ ਸੀ ਵੀ ਉਹਨਾਂ ਦੇ ਅੰਦਰ ਜਿੰਨੇ ਮਰਜ਼ੀ ਗਮ ਨੇ ਜਾਂ ਕਿੰਨੇ ਵੀ ਦੁੱਖ ਨੇ, ਬਟ ਉਹ ਹੱਸਦੇ ਸੀ। ਲੇਖਕ ਕਹਿੰਦਾ ਕਿ ਅੱਜ ਵੀ ਜਦੋਂ ਉਹਨਾਂ ਨੂੰ ਟਿਵਾਣਾ ਨੂੰ ਵੱਡਾ ਨਾਂ ਅਤੇ ਗੌਰਵ ਵਾਲੇ ਪੁਰਸਕਾਰ ਪ੍ਰਾਪਤ ਹੋ ਚੁੱਕੇ ਨੇ, ਅਸੀਂ MA ਵੀ ਕਰ ਚੁੱਕੇ ਸੀ, ਉਸ ਤੋਂ ਬਾਅਦ ਜਦੋਂ ਵੀ ਅਸੀਂ ਮਿਲਦੇ ਤਾਂ ਸਾਨੂੰ ਉਹ ਕਦੇ ਐਵੇਂ ਨਹੀਂ ਲੱਗਦਾ ਸੀ ਕਿ ਸਾਨੂੰ ਲੱਗਦਾ ਸੀ ਅਸੀਂ ਉਸ ਹੀ ਸਮੇਂ ਦੇ ਵਿੱਚ ਚਲੇ ਗਏ। ਉਹਨਾਂ ਦਾ ਜਿਹੜਾ ਮਿਲਣਾ ਵੀ ਸੀ ਸਾਡੇ ਨਾਲ, ਉਹ ਸਿਰਫ ਉਵੇਂ ਹੀ ਹੁੰਦਾ ਸੀਗਾ। ਸੋ ਲੇਖਕ ਇਹਦੇ ਵਿੱਚ ਇਹ ਵੀ ਲਿਖਦਾ ਕਿ ਜਦੋਂ ਟਿਵਾਣਾ ਦੇ ਘਰੇ ਜਾਂਦੇ ਤਾਂ ਉਹਨਾਂ ਦਾ ਜਿਹੜਾ ਘਰ ਹੁੰਦਾ ਸੀਗਾ ਉਹ ਇੱਕ ਭੂਤਵਾੜਾ ਬਣ ਜਾਂਦਾ, ਮਤਲਬ ਕਿ ਅਸੀਂ ਭੂਤਾਂ ਦੀ ਭਾਸ਼ਾ ਬੋਲਦੇ ਅਤੇ ਕਦੇ ਸਾਨੂੰ ਇਹ ਨਹੀਂ ਲੱਗਦਾ ਹੁੰਦਾ ਸੀਗਾ ਕਿ ਅਸੀਂ ਅਧਿਆਪਕ ਦੇ ਘਰ ਗਏ ਹਾਂ, ਸਾਨੂੰ ਇਹ ਲੱਗਦਾ ਸੀ ਅਸੀਂ ਆਪਣੀ ਦੀਦੀ ਦੇ ਘਰ ਗਏ ਹਾਂ। ਤਾਂ ਉਦੋਂ ਅਸੀਂ ਉਹਨਾਂ ਨੂੰ ਹਾਸੇ ਵਿੱਚ ਵੀ ਕਹਿ ਦਿੰਦੇ ਕਿ ਦੀਦੀ, ਤੁਸੀਂ ਅੱਜ ਕੱਲ੍ਹ ਤਾਂ ਧੜਾ ਧੜ ਨਾਵਲ ਲਿਖ ਰਹੇ ਹੋ। ਤਾਂ ਇਹ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਸਾਨੂੰ ਪਾਠ ਦੇ ਵਿੱਚ ਪੜ੍ਹਨ ਨੂੰ ਮਿਲਦੀਆਂ ਨੇ। ਸੋ ਇਹਦੇ ਵਿੱਚ ਲੇਖਕ ਇਹ ਵੀ ਕਹਿੰਦਾ ਕਿ ਕਈ ਵਾਰ ਅਸੀਂ ਪੜ੍ਹਦੇ ਪੜ੍ਹਦੇ ਭੁੱਲ ਜਾਂਦੇ ਕਿ ਉਹ ਅਧਿਆਪਿਕਾ ਅਤੇ ਅਸੀਂ ਵਿਦਿਆਰਥੀ ਹਾਂ। ਅਤੇ ਹਮੇਸ਼ਾ ਜਿਹੜੇ ਦਲੀਪ ਕੌਰ ਟਿਵਾਣਾ ਸੀ, ਉਹਨਾਂ ਦੇ ਅੱਗੇ ਜਿਹੜੇ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਉਹ ਸ਼ਿਸ਼ ਸੀਗੇ ਖੁਦ ਜਿਹੜੇ ਦਲੀਪ ਕੌਰ ਟਿਵਾਣਾ ਸੀ, ਪਰ ਉਹਨਾਂ ਨੇ ਬਰਾਬਰ ਦੀ ਅਧਿਆਪਕਾ ਬਣ ਕੇ ਵੀ ਉਹ ਸ਼ਿਸ਼ ਹੀ ਰਹੇ। ਪ੍ਰੀਤਮ ਜਿਹੜੇ ਆਪਾਂ ਪ੍ਰੋਫੈਸਰ ਪ੍ਰੀਤਮ ਸਿੰਘ ਦੀ ਗੱਲ ਕੀਤੀ ਹੈ, ਤਾਂ ਦਲੀਪ ਕੌਰ ਟਿਵਾਣਾ ਉਹਨਾਂ ਤੋਂ ਪੜ੍ਹੇ ਸੀਗੇ ਅੱਗੇ। ਤਾਂ ਉਹ ਕਹਿੰਦੇ ਵੀ ਸਾਨੂੰ ਵੀ ਉਹਨਾਂ ਨੇ ਕਈ ਵਾਰ ਆਪਣੇ ਗੁਰੂ ਤੋਂ ਬਚਾਇਆ ਸੀਗਾ, ਕਿਉਂਕਿ ਸਾਡੀਆਂ ਹਾਜ਼ਰੀਆਂ ਘੱਟ ਸੀਗੀਆਂ ਤਾਂ ਉਹਨਾਂ ਨੇ ਰਜਿਸਟਰ ਗਵਾਤਾ ਸੀਗਾ ਪ੍ਰੀਤਮ ਸਿੰਘ ਦਾ, ਤਾਂ ਅਸੀਂ ਬਚ ਗਏ ਸੀ, ਕਿਉਂਕਿ ਸਾਡਾ ਇਹ ਸੋਚਦੇ ਸੀ ਕਿ ਬੱਚੇ ਸਾਹਿਤਿਕ ਵਿਧਾ ਵਾਲੇ ਨੇ, ਲਿਖਣ ਦੇ ਵਿੱਚ ਨਿਪੁੰਨ ਨੇ, ਤਾਂ ਇਹ ਅੱਗੇ ਨਾਂ ਬਣਾ ਸਕਦੇ ਆ ਅਤੇ ਕਿਤੇ ਹਾਜ਼ਰੀਆਂ ਦੇ ਕਰਕੇ ਇਹਨਾਂ ਦਾ ਕੋਈ ਨੁਕਸਾਨ ਨਾ ਹੋ ਜਾਣ। ਤਾਂ ਉਹਨਾਂ ਨੇ ਇੱਕ ਵਾਰੀ ਆਪਣੇ ਗੁਰੂ ਪ੍ਰੋਫੈਸਰ ਪ੍ਰੀਤਮ ਸਿੰਘ ਦਾ ਰਜਿਸਟਰ ਹੀ ਲੁਕੋਤਾ ਸੀ ਸਾਡੇ ਲਈ, ਵਿਦਿਆਰਥੀਆਂ ਲਈ। ਸੋ ਇਹ ਉਹਨਾਂ ਦੀ ਸਾਂਝ ਸੀਗੀ ਜਿਹੜੀ ਦਲੀਪ ਕੌਰ ਟਿਵਾਣਾ ਦੇ ਨਾਲ ਸੀਗੀ। ਫਿਰ ਇਹਦੇ ਵਿੱਚ ਦਲੀਪ ਕੌਰ ਟਿਵਾਣਾ ਬਾਰੇ ਉਹਨਾਂ ਨੇ ਇੱਕ ਯਾਦ ਵੀ ਸਾਂਝੀ ਕੀਤੀ ਹੈ ਕਿ ਉਹਨਾਂ ਨੇ ਆਪਣੇ ਘਰੋਂ ਸਾਨੂੰ ਇੱਕ ਖੱਦਰ ਦਾ ਮੈਨੂੰ ਕੁੜਤਾ ਪਜਾਮਾ ਲਿਆ ਕੇ ਦਿੱਤਾ ਸੀਗਾ ਅਤੇ ਜਦੋਂ ਵੀ ਮੈਂ ਯਾਦ ਕਰਦਾ ਉਹਨਾਂ ਨੂੰ, ਚਾਹੇ ਉਹ 60 ਸਾਲ ਹੋ ਗਏ ਆ ਅੱਜ ਦੇ ਸਮੇਂ ਦੇ ਵਿੱਚ, ਉਹ ਲੰਘ ਗਿਆ 65 ਦਾ ਦੌਰ, ਤਾਂ ਉਹ ਸਾਨੂੰ 60 ਸਾਲ ਤੋਂ ਬਾਅਦ ਵੀ ਕਦੇ ਐਵੇਂ ਨਹੀਂ ਲੱਗਿਆ ਕਿ ਉਹ ਬੋਦਾ ਹੋ ਗਿਆ। ਸੋ ਦਲੀਪ ਕੌਰ ਟਿਵਾਣਾ ਦੇ ਨਾਲ ਇੱਕ ਲੇਖਕ ਦੀ ਜਿਹੜੀ ਅਣਪਤ ਸੀਗੀ, ਮੋਹ ਸੀ, ਅਦਬ ਸੀ, ਕਿਉਂਕਿ ਦਲੀਪ ਕੌਰ ਟਿਵਾਣਾ ਇੱਕ ਮੋਹ ਅਤੇ ਅਦਬ ਭਰੀਆਂ ਯਾਦਾਂ ਨੂੰ ਕਦੇ ਵੀ ਨਹੀਂ ਲੇਖਕ ਗਵਾਉਣਾ ਚਾਹੁੰਦਾ। ਉਹਨੇ ਇਸ ਨਿਬੰਧ ਦੇ ਨਾਲ ਆਪਣੀਆਂ ਯਾਦਾਂ ਤਾਜ਼ਾ ਕੀਤੀਆਂ ਨੇ ਅਤੇ ਹਮੇਸ਼ਾ ਵਿਦਿਆਰਥੀਆਂ ਦੇ ਨਾਲ ਘੁਲ ਮਿਲ ਕੇ ਰਹਿੰਦੀ ਸੀ ਅਤੇ ਉਹਨਾਂ ਦੇ ਨਾਲ ਇੱਕ ਜਿਹੜੀ ਸ਼ਾਨਦਾਰ ਉਹਨਾਂ ਦੀ ਸ਼ਖਸੀਅਤ ਦਾ ਮੇਲ ਹੋਇਆ ਸੀ, ਉਹਦਾ ਇੱਕ ਉਹਨਾਂ ਨੇ ਤਸਵੀਰ ਪੇਸ਼ ਕੀਤੀ ਹੈ ਇਸ ਨਿਬੰਧ ਦੇ ਵਿੱਚ, ਅਤੇ ਜੋ ਕਿ ਬੜੀ ਹੀ ਦਿਲਚਸਪ ਜਿਹੜਾ ਇਹ ਨਿਬੰਧ ਹੈ, ਜਿਹਦੇ ਵਿੱਚ ਉਹਨਾਂ ਨੇ ਦਲੀਪ ਕੌਰ ਟਿਵਾਣਾ ਦੀ ਹਸਤੀ ਨੂੰ ਬਿਆਨ ਕੀਤਾ ਕਿ ਉਹ ਕਿੰਨੀ ਜ਼ਿਆਦਾ ਆਪਣੇ ਸ਼ਿਸ਼ਾਂ ਦੇ ਲਈ ਮੋਹ ਅਤੇ ਸਨੇਹ ਦੇ ਨਾਲ ਹੱਸਦੀ ਰਹਿੰਦੀ ਸੀ ਅਤੇ ਉਹਦੀ ਸ਼ਖਸੀਅਤ ਬੜੀ ਨਿੱਘੀ ਅਤੇ ਫਿਕਰਮੰਦ ਸੀਗੀ, ਅਤੇ ਲੇਖਕ ਨੂੰ ਇਹ ਲੱਗਦਾ ਕਿ ਉਹ ਹਮੇਸ਼ਾ ਉਹਨਾਂ ਲਈ ਅਦਬ ਅਤੇ ਸਤਿਕਾਰ ਉਹਨਾਂ ਦੇ ਲਈ ਹਮੇਸ਼ਾ ਆਪਣੇ ਅਧਿਆਪਕ ਲਈ ਰਹੇਗਾ। ਸੋ ਇਹ ਜਿਹੜੇ ਚੈਪਟਰ ਨੂੰ ਪੜ੍ਹ ਕੇ ਮੈਂ ਸਾਰੇ ਹੀ ਵਿਦਿਆਰਥੀਆਂ ਤੋਂ ਇੱਕ ਉਮੀਦ ਕਰਦੀ ਹਾਂ ਕਿ ਜਿਸ ਵੀ ਅਧਿਆਪਕ ਤੋਂ ਤੁਸੀਂ ਪੜ੍ਹਦੇ ਹੋ, ਜੇ ਤੁਹਾਡਾ ਉਹਨਾਂ ਦੇ ਨਾਲ ਨਿੱਘਾ ਰਿਸ਼ਤਾ ਹੈ ਤਾਂ ਉਸ ਨੂੰ ਜ਼ਰੂਰ ਇੱਕ ਢਾਲ ਬਣਾਓ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਸਫਲ ਹੋਵੋਗੇ ਤੁਸੀਂ। ਸੋ ਬੜਾ ਹੀ ਸੋਹਣਾ ਇਹ ਪਾਠ ਸੀ, ਜਿਹਦੇ ਵਿੱਚ ਸਾਨੂੰ ਵੀ ਦਲੀਪ ਕੌਰ ਟਿਵਾਣਾ ਬਾਰੇ ਜਾਣਨ ਨੂੰ ਕਾਫੀ ਜਾਣਕਾਰੀ ਜਿਹੜੀ ਮਿਲੀ ਹੈ। ਸੋ ਵਿਦਿਆਰਥੀ ਸਿਲੇਬਸ ਦੇ ਪੱਖ ਤੋਂ ਜ਼ਰੂਰ ਇਸ ਪਾਠ ਦੇ ਨਾਲ ਜੁੜਨ, ਪਰ ਜ਼ਿੰਦਗੀ ਦੇ ਵਿੱਚ ਵੀ ਐਵੇਂ ਦੇ ਅਧਿਆਪਕ ਤੁਹਾਡੀ ਜ਼ਿੰਦਗੀ 'ਚ ਆਉਂਦੇ ਆ ਤਾਂ ਉਹਨਾਂ ਦੇ ਨਾਲ ਜ਼ਰੂਰ ਜੁੜੇ ਰਹਿਣ, ਉਹਨਾਂ ਤੋਂ ਚੰਗੀਆਂ ਚੰਗੀਆਂ ਗੱਲਾਂ ਸਿੱਖ ਕੇ ਆਪਣੀ ਜ਼ਿੰਦਗੀ ਨੂੰ ਰੁਸ਼ਨਾਉਂਦੇ ਰਹਿਣ, ਕਿਉਂਕਿ ਨਵਤੇਜ ਭਾਰਤੀ ਵਰਗੇ ਵੀ ਉਹਨਾਂ ਦੇ ਸ਼ਿਸ਼ ਹੋਣ ਕਰਕੇ ਹੀ ਕਾਮਯਾਬ ਹੋਏ ਆ ਅਤੇ ਪ੍ਰੀਤਮ ਸਿੰਘ ਵਰਗੇ ਪ੍ਰੋਫੈਸਰ ਜੋ ਸਾਹਿਤਕਾਰ ਨੇ, ਉਹਨਾਂ ਦੇ ਸ਼ਿਸ਼ ਅੱਗੇ ਦਲੀਪ ਕੌਰ ਟਿਵਾਣਾ ਹੋਏ ਆ। ਤਾਂ ਇੱਕ ਕੜੀ ਹੁੰਦੀ ਹੈ, ਇੱਕ ਚੰਗਾ ਅਧਿਆਪਕ ਆਉਣਾ ਤੁਹਾਡਾ ਬਹੁਤ ਜ਼ਿੰਦਗੀ ਦਾ ਇੱਕ ਸੁਪਨਾ ਪੂਰਾ ਕਰਨ ਦੇ ਬਰਾਬਰ ਹੁੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਜੇ ਕੋਈ ਚੰਗਾ ਅਧਿਆਪਕ ਹੈ। ਸੋ ਅਧਿਆਪਕ ਸਾਰੇ ਹੀ ਵਧੀਆ ਹੁੰਦੇ ਆ। ਸੋ ਆਪਾਂ ਅਗਲੀ ਜਿਹੜੀ ਸੀਰੀਜ਼ ਆ ਉਹ ਵੀ ਸਟਾਰਟ ਕਰਾਂਗੇ, ਸੋ ਜੁੜੇ ਰਹੋ ਇਸ ਚੈਨਲ ਦੇ ਨਾਲ। ਤੇ ਨੈਕਸਟ ਜੋ ਤੁਹਾਡਾ ਬੇਟਾ ਸਿਲੇਬਸ ਦਾ ਅਗਲਾ ਚੈਪਟਰ ਆ, ਉਹ ਵੀ ਆਪਾਂ ਕੁਛ ਕੁ ਦਿਨਾਂ ਬਾਅਦ ਇਸ ਚੈਨਲ ਦੇ ਉੱਪਰ ਅਪਲੋਡ ਕਰ ਦਿਆਂਗੇ। ਤੁਸੀਂ ਆਪਣੇ ਸਾਥੀਆਂ ਦੇ ਨਾਲ ਜ਼ਰੂਰ ਜਿਹੜਾ ਇਹ ਚੈਨਲ ਨੂੰ ਸ਼ੇਅਰ ਕਰ ਦਿਓ, ਤਾਂ ਜੋ ਸਾਨੂੰ ਜੇ ਰਿਸਪੌਂਸ ਵਧੀਆ ਆਉਂਦਾ ਤਾਂ ਅਸੀਂ ਤੁਹਾਡੇ ਲਈ ਅੱਗੇ ਜਿਹੜੇ ਚੈਪਟਰ ਆ ਉਹ ਕੰਟੀਨਿਊ ਕਰਦੇ ਰਵਾਂਗੇ। ਧੰਨਵਾਦ ਜੀ।